ਪ੍ਰੈਜ਼ੀਡੈਂਟ ਆ ਰਹੇ ਨੇ।
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਲੋਕ ਬਹੁਤ ਦੂਰੋਂ ਦੂਰੋਂ ਆਏ ਹੈ। ਰਸਤਾ ਜਿਹੜਾ ਹੈਗੀ ਹੈ ਜਾਮ ਹੋਏ ਪਏ, ਕਿਉਂਕਿ ਬੱਸਾਂ ਦੇ ਵਿੱਚ ਲੋਕ ਬਹੁਤ ਉਤਸ਼ਾਹ ਨਾਲ ਸੁਣਨ ਆਏ ਹੈ ਕਾਂਗਰਸ ਦੇ ਪ੍ਰਧਾਨ ਨੂੰ, ਪ੍ਰੈਜ਼ੀਡੈਂਟ ਨੂੰ। ਮੈਨੂੰ ਲੱਗਦਾ ਕਿ ਲੋਕ ਜਿਹੜੇ ਬਹੁਤ ਦੁਖੀ ਹੈਗੇ ਕਿਉਂਕਿ ਜੋ ਬਦਲਾਵ ਉਹਨਾਂ ਨੇ ਦੇਖਿਆ ਹੈ, ਉਹ ਅਲੱਗ ਤਰ੍ਹਾਂ ਦਾ ਬਦਲਾਵ ਹੈ। ਅੱਜ ਉਹਨਾਂ ਦੀ ਆਵਾਜ਼ ਬਣ ਕੇ ਕਾਂਗਰਸ ਪਾਰਟੀ ਦੇ ਜਿੰਨੇ ਵਰਕਰਸ ਹੈਗੇ ਹੈ, ਉਸ ਬਦਲਾਵ ਦੇ ਪ੍ਰਤੀ, ਉਹ ਧੱਕੇਸ਼ਾਹੀ ਦੇ ਪ੍ਰਤੀ ਆਵਾਜ਼ ਉਠਾਉਣ ਆਏ ਹੈ।
ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਜਿਹੜਾ ਅਲੱਗ ਤੋਂ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਤੇ ਉਹਨਾਂ ਦੇ ਬੋਰਡਾਂ 'ਚ ਵੀ ਹੁਣ ਤੱਕ ਕੋਈ ਫੋਟੋ ਨਹੀਂ ਲਗਾਈ ਗਈ, ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ 'ਚ ਗੁੱਟਬੰਦੀ ਵਧੂਗੀ ਜੀ?
ਨਹੀਂ, ਐਸਾ ਕੁਝ ਨਹੀਂ ਹੈ ਜੀ। ਜਦ ਇੱਕ ਪਰਿਵਾਰ ਦੇ ਵਿੱਚ ਸਾਰੇ ਇਕੱਠੇ ਹੁੰਦੇ, ਨੋਕ ਝੋਕ ਚੱਲਦੀ ਰਹਿੰਦੀ ਹੈ। ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੈ। ਜ਼ਰੂਰ ਹਾਈ ਕਮਾਂਡ ਉਹਨਾਂ ਨਾਲ ਗੱਲ ਕਰਕੇ ਜੋ ਵੀ ਆਪਸ 'ਚ ਜੇ ਮਿਸ ਅੰਡਰਸਟੈਂਡਿੰਗ ਹੈ, ਜਲਦੀ ਦੂਰ ਹੋਊਗੀ।
ਕਿੰਨਾ ਕੁ ਬੂਸਟ ਮਿਲੂਗਾ ਇਸ ਰੈਲੀ ਨਾਲ ਕਾਂਗਰਸੀਆਂ ਨੂੰ ਪੰਜਾਬ ਦੇ ਵਿੱਚ?
ਬਿਲਕੁਲ ਬੂਸਟ ਪੂਰਾ ਮਿਲੂਗਾ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਇੱਥੇ ਲੋਕ ਦੂਰੋਂ ਦੂਰੋਂ ਆਏ ਹੈ ਕਿਉਂਕਿ ਉਹ ਕਾਂਗਰਸ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੇ ਆਮ ਇਨਸਾਨਾਂ ਨਾਲ ਖੜੀ ਹੈ, ਹਰ ਕਿਸੇ ਦੀ ਆਵਾਜ਼ ਬਣਦੀ ਹੈ ਔਰ ਸਾਨੂੰ ਫਖਰ ਹੈ ਕਿ ਅੱਜ ਅਸੀਂ ਇਸ ਰੈਲੀ ਦਾ ਹਿੱਸਾ
ਤੇ ਇੱਕ ਇਹ ਵੀ ਸਵਾਲ ਹੈ ਕਿ ਕਾਂਗਰਸ ਬੜੀ ਡਿਲੇ ਕਰਦੀ ਹੈ, ਜੇ ਚਾਹੇ ਉਹ ਪੀਐਮ ਦਾ ਫੇਸ ਹੋਵੇ ਜਾਂ ਕੈਂਡੀਡੇਟ ਹੋਵੇ, ਉਹਦਾ ਨੁਕਸਾਨ ਵੀ ਭੁਗਤਣਾ ਪੈਂਦਾ। ਤੁਸੀਂ ਇਸ ਤੇ ਵਿਚਾਰ ਰੱਖੋਗੇ ਕਿ ਜਿਹੜੇ ਉਹ ਜਲਦੀ ਅਨਾਉਂਸ ਹੋਣੇ ਚਾਹੀਦੇ ਨੇ?
ਬਿਲਕੁਲ, ਜ਼ਰੂਰ ਅਸੀਂ ਹਾਈ ਕਮਾਂਡ ਨਾਲ ਅੱਗੇ ਵੀ ਗੱਲ ਕੀਤੀ ਹੈ ਕਿ ਚਿਹਰਾ ਜਿਹੜਾ ਹੈ ਜ਼ਰੂਰ ਟਾਈਮ ਸਿਰ ਮਿਲਣਾ ਚਾਹੀਦਾ ਹੈ ਤਾਂ ਕਿ ਉਹ ਆਪਣਾ ਗਰਾਊਂਡ ਲੈਵਲ ਤੇ ਕੰਮ ਕਰ ਪਾਣ ਔਰ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੌਣ ਕੈਂਡੀਡੇਟ ਹੈ।